ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ ਕਿ ਆਹ ਹਰਕਤਾਂ ਕਰਦਿਆਂ ਨੂੰ? ਐਡੇ ਜ਼ਿਆਦਾ ਬੇਸ਼ਰਮ ਆ, ਕੋਈ ਹਿਸਾਬ ਨਹੀਂ ਆ। ਆਹ ਜਿਹੜਾ ਮੁੰਡਾ ਹੈ, ਕਦੇ ਤੇ ਉਹਨੂੰ ਜਿਹੜੀ ਆ ਰਾਜੂ ਦੀਦੀ ਆ ਕਹਿਣ ਲੱਗ ਪੈਂਦਾ ਹੈ, ਕਦੇ ਉਹਨੂੰ GF ਵਾਲੀਆਂ ਫੀਲਿੰਗਾਂ ਲੈਣ ਲੱਗ ਪੈਂਦਾ ਹੈ, ਕਦੇ ਕਹਿੰਦਾ ਦੋਸਤ ਆ। ਅੱਜ ਤੱਕ ਕਿਸੇ ਨੂੰ ਵੀ ਸਮਝ ਨਹੀਂ ਲੱਗੀ ਕਿ ਇਹਨਾਂ ਦਾ ਰਿਸ਼ਤਾ ਹੈਗਾ ਤੇ ਹੈਗਾ ਕੀ ਆ, ਹਨਾ। ਲੋਕ ਇਹਨਾਂ ਨੂੰ ਪੁੱਛਦੇ ਆ ਕਿਉਂਕਿ ਲੋਕ ਕਨਫਿਊਜ਼ ਹੋਏ ਆ, ਉਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ। ਇਹ ਸਾਰਾ ਕੁਛ ਕਰਦਾ ਵਿਊ ਦਾ ਕਰਕੇ, ਕਿਉਂਕਿ ਜਦੋਂ ਇਕੱਲਾ ਹੁੰਦਾ ਹੈ ਇਹਨੂੰ ਵਿਊ ਹੀ ਨਹੀਂ ਆਉਂਦੇ। ਜਦੋਂ ਇਹ ਇਸ ਕੁੜੀ ਨਾਲ ਵੀਡੀਓ ਬਣਾ ਕੇ ਪਾਉਂਦਾ ਹੈ ਤਾਂ ਇਹਨੂੰ ਵਿਊ ਆਉਂਦੇ ਆ। ਬੇਸ਼ਰਮ।
ਮੇਰੇ ਕੋਲ ਹੰਢਾਈ ਨੇ, ਇੱਕ ਸਾਲ ਹੋ ਗਿਆ ਮੇਰੇ ਤੋਂ ਇਹਨੂੰ ਥੋੜ੍ਹਾ ਜਿਹਾ ਦੂਰ ਹੋਏ ਨੂੰ, ਪਰ ਵੀਡੀਓ ਦੇ ਜ਼ਰੀਏ ਕਿ ਮੈਂ ਰੋਜ਼ ਡੇਲੀ ਇੱਥੇ ਆਉਂਦਾ ਜਾਂਦਾ ਫੋਨ ਤੇ, ਫਿਰ ਵੀ ਮੇਰੇ ਨਾਲ ਅਟੈਚਮੈਂਟ ਹੈਗੀ ਆ। ਮੈਨੂੰ ਪਤਾ ਵੀ ਜੋ ਮੈਨੂੰ ਇਹ ਕੰਮ ਕਹੂਗੀ ਨਾ, ਕਦੇ ਗਲਤ ਨਹੀਂ ਕਹਿ ਸਕਦੀ। ਇਹ ਮੇਰਾ ਅੰਦਰ ਜਾਣਦਾ, ਕਿਸੇ ਨੂੰ ਲੱਗਦਾ ਹੋਊਗਾ 100।
ਤੇ ਲੈ ਦੱਸ, ਜਿਹੜੀਆਂ ਧੀਆਂ ਹੁੰਦੀਆਂ ਐ ਉਹ ਆਪਣੇ ਮਾਪਿਆਂ ਦੇ ਘਰੇ ਹੁੰਦੀਆਂ ਐ, ਹੋਰ ਕਿੱਥੇ ਉਹ ਹੁੰਦੀਆਂ ਐ, ਹਨਾ। ਪਰ ਇੰਨਾ ਏ ਕਿ ਇਹਨੂੰ ਅਕਲ ਹੀ ਨਹੀਂ ਹੈਗੀ। ਤੂੰ ਕਹਿੰਦਾ ਏ ਕਿ ਸਿਆਣੀ ਬੜੀ ਆ, ਇਹਦੀ ਇੰਨੀ ਉਮਰ ਆ, ਫਲਾਨਾ ਢਮਕਾਨਾ, ਇਹਨੂੰ ਅਕਲ ਕੀ ਹੈਗੀ ਆ? ਸਾਰੇ ਪਰਿਵਾਰ ਨੂੰ ਅੱਗੇ ਲਾ ਕੇ ਬੈਠੀ, ਹਨਾ। ਘਰ ਦਾ ਕੰਮ ਇਹ ਨਹੀਂ ਕਰਦੀ, ਸਾਰਾ ਦਿਨ ਬਸ ਵਲੌਗ ਤੇ ਜ਼ੋਰ ਲਾ ਛੱਡਦੀ, ਇਹਨੂੰ ਪਤਾ ਹੀ ਨਹੀਂ ਲੱਗਦਾ ਕੀ ਬੋਲਣਾ ਕੀ ਨਹੀਂ ਬੋਲਣਾ, ਹਨਾ। ਤੇ ਬਸ ਹਰੇਕ ਕੰਮ ਦੇ ਵਿੱਚ ਅੱਗੇ ਪ੍ਰਧਾਨ ਹੁੰਦੀ ਆ, ਹਲਵਾਈਆਂ ਦੇ ਨਾਲ ਇਹ ਇੱਟ ਖੜਿੱਕੇ ਲੈਂਦੀ ਰਹਿੰਦੀ ਆ ਤੇ ਸੱਸ ਸਹੁਰੇ ਨੂੰ ਪਿਛਾਂਹ ਬਿਠਾਇਆ ਹੁੰਦਾ ਏ, ਅੱਗੇ ਚਾਤਰ ਬਣੀ ਹੁੰਦੀ ਆ।
ਉਹਨਾਂ ਨੂੰ ਉਹਨਾਂ ਦੀ ਮੁਬਾਰਕ। ਜੋ ਉਹ ਸਾਡੇ ਲਈ ਬੋਲਦੇ ਨੇ, ਉਹ ਆਪਣੀ ਭੈਣ ਲਈ ਬੋਲਦੇ ਨੇ, ਆਪਣੀ ਮਾਂ ਲਈ ਬੋਲਦੇ ਨੇ। ਸਿੱਧੀ ਜਿਹੀ ਗੱਲ ਹੈ। ਜੋ ਸਾਡੇ ਲਈ, ਮੇਰੀ ਧੀ ਲਈ ਬੋਲਦੇ ਨੇ ਜਾਂ ਮੇਰੀ ਵਾਈਫ ਲਈ ਬੋਲਦੇ ਹੋਣਗੇ, ਉਹ ਸਾਡੇ ਲਈ ਨਹੀਂ, ਉਹ ਸਮਝ ਲਓ ਉਹਨਾਂ ਦੀ ਧੀ ਵੀ ਹੈਗੀ ਹੈ, ਉਹਨਾਂ ਦੀ ਭੈਣ ਵੀ ਹੈਗੀ ਹੈ, ਉਹਨਾਂ ਦੀ ਮਾਂ ਵੀ ਹੈਗੀ ਹੈ। ਬੋਲੋ ਜਿਹਨੇ ਬੋਲਣਾ, ਰੱਜ ਕੇ ਬੋਲੋ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਕਿੱਡਾ ਜ਼ਿਆਦਾ ਬੇਸ਼ਰਮ ਆ, ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ ਆ ਕਿ ਮੇਰੀ ਕੁੜੀ ਬਾਰੇ ਕੋਈ ਮਾੜਾ ਬੋਲਦਾ, ਕੋਈ ਚੰਗਾ ਬੋਲਦਾ, ਹਨਾ, ਇਹਨੂੰ ਕੋਈ ਟੈਨਸ਼ਨ ਨਹੀਂ ਆ। ਤੇ ਫਿਰ ਤੁਸੀਂ ਇੱਥੇ ਰਿਪਲਾਈ ਕਿਉਂ ਦੇਣ ਆਉਂਦੇ ਹੋ? ਤੀਜੇ ਕੁ ਦਿਨ ਬਸ ਰਿਪਲਾਈ ਦੇਣ ਆ ਜਾਂਦੇ ਹੋ। ਫਿਰ ਜੇ ਤੁਹਾਨੂੰ ਬੁਰਾ ਲੱਗਦਾ ਤਾਂ ਹੀ ਤੁਸੀਂ ਰਿਪਲਾਈ ਦਿੰਦੇ ਹੋ ਨਾ। ਬਾਕੀ ਤੁਸੀਂ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਮਾੜਾ ਕਹਿੰਦੇ ਹੋ, ਜੈਸਮੀਨ ਨੂੰ, ਕੋਈ ਆਪਣੀ ਧੀ ਭੈਣ ਜੋ ਵੀ ਆ ਐਰਾ ਵਗੈਰਾ। ਬਟ ਨਹੀਂ, ਜਿਹੜੇ ਦੂਜੇ ਹੁੰਦੇ ਆ ਨਾ, ਉਹਨਾਂ ਦੀਆਂ ਧੀਆਂ ਭੈਣਾਂ ਇੱਦਾਂ ਗੰਦ ਨਹੀਂ ਪਾਉਂਦੀਆਂ, ਇੱਦਾਂ ਵਲੌਗ ਨਹੀਂ ਬਣਾਉਂਦੀਆਂ, ਤੇ ਉਹਨਾਂ ਨੂੰ ਕੋਈ ਕਿਵੇਂ ਮਾੜਾ ਚੰਗਾ ਬੋਲ ਜੂਗਾ, ਹਨਾ। ਇਹ ਗੰਦ ਪਾਉਂਦੀ ਆ, ਇਹਦਾ ਬੋਲਣ ਦਾ ਤਰੀਕਾ ਦੇਖ ਲੈ ਕਿਵੇਂ ਬੋਲਦੀ ਉਹ।
ਵੀ ਪਾਪਾ ਬੈਠੇ, ਮੈਨੂੰ ਕੋਈ ਡਰਨ ਦੀ ਲੋੜ ਨਹੀਂ, ਜੇ ਮੈਂ ਗਲਤੀ ਕਰੀ ਤਾਂ ਸੱਚ ਦੱਸ ਦਵਾਂ। ਠੀਕ ਨੀ? ਹੁਣ ਮੈਂ ਇਹ ਮੈਨੂੰ ਬਹੁਤ ਵੱਡੀ ਟੈਨਸ਼ਨ ਆ, ਦਰਾਣੀ ਲਿਆ ਦੋ।
ਆਹ ਦੇਖ ਲਓ ਜੈਸਮੀਨ ਦਾ ਪਿਓ, ਹਨਾ, ਨਾ ਇਹਨੇ ਕਦੀ ਆਪਣੀ ਧੀ ਨੂੰ ਮੱਤ ਦਿੱਤੀ। ਵੈਸੇ ਕੀ ਕਹਿੰਦੇ ਹੁੰਦੇ ਆ ਨਾ, ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਮਤਲਬ ਕਿ ਜਿਵੇਂ ਦੇ ਇਹ ਆਪ ਆ, ਸਾਰਾ ਦਿਨ ਚਿੜੀਆ ਘਰ ਬਣਾ ਛੱਡਦੇ ਆ। ਜਿਨ੍ਹਾਂ ਨੂੰ ਆਪ ਨੂੰ ਵੀ ਨਹੀਂ ਮੱਤ ਹੈਗੀ, ਉਹਨੇ ਗਾਂਹ ਆਪਣੇ ਬੱਚਿਆਂ ਨੂੰ ਮੱਤ ਕੀ ਦੇਣੀ ਹੈ? ਇਹਨਾਂ ਨੂੰ ਵੇਖ ਕੇ ਸਿੱਖਦੇ ਆ। ਸਗੋਂ ਆਪਣੀ ਧੀ ਦਾ ਸਿਰ ਪਰੋਸੀ ਜਾਂਦਾ ਹੈ, ਉਹਨੂੰ ਚੰਗੀ ਸਗੋਂ ਮੱਤ ਦੇ, ਨਾ ਹੀ ਉਹਦੀ ਸਾਈਡ ਲੈ। ਸਗੋਂ ਉਹਨੂੰ ਸਮਝਾਇਆ ਕਰ ਕਿ ਕੁੜੀਏ ਕੰਮ ਕਰਿਆ ਕਰ ਘਰ ਦਾ ਸਾਰਾ, ਬਸ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ ਤੇ ਆਰਡਰ ਮਾਰਦੀ ਰਹਿੰਦੀ ਆ ਬਿਨ ਫਾਲਤੂ ਤੋਂ।
ਠੀਕ ਨੀ ਪਾਪਾ ਜੀ?
ਤੇ ਇੱਥੇ ਇੱਕੋ ਗੱਲ ਆਉਂਦੀ ਆ, ਠੀਕ ਆ ਨਾ ਪਾਪਾ ਜੀ, ਠੀਕ ਆ ਨਾ ਪਾਪਾ ਜੀ। ਤੇ ਉਹ ਦੇਖ ਲਓ, ਆਪ ਐਂ ਬੈਠੀ ਚੇਅਰ ਤੇ ਤੇ ਆਰਡਰ ਮਾਰ ਰਹੀ ਆ। ਉਹ ਜਿਹੜੀਆਂ ਇਹਨਾਂ ਘਰ ਆਂਟੀਆਂ ਆਈਆਂ ਹਨਾ, ਜਿਨ੍ਹਾਂ ਨੇ ਸੱਦੇ ਦੇਣੇ ਹੁੰਦੇ ਆ, ਉਹਨਾਂ ਨੂੰ ਕਹਿੰਦੀ ਆ ਕਿ ਸਾਡੇ ਘਰੇ 3 ਦਿਨ ਰਿਹੋ, ਹਨਾ। ਕਿਵੇਂ ਆਰਡਰ ਮਾਰਦੀ। ਇਹ ਕੰਮ ਹੁੰਦਾ ਸੱਸ ਦਾ ਸਹੁਰੇ ਦਾ, ਉਹ ਕਰ ਸਕਦੀ ਆ ਜਾਂ ਜਠਾਣੀ ਵੀ ਕਹਿ ਸਕਦੀ ਆ। ਤੇ ਜਠਾਣੀ ਵਿਚਾਰੀ ਇਹਦੀ ਕੁੜੀ ਸਾਂਭਣ ਤੇ ਲੱਗੀ ਹੋਈ ਆ ਤੇ ਇਹ ਬੈਠੀ ਆਰਡਰ ਮਾਰਦੀ ਆ। ਤੇ ਹੁਣ ਇਹਦਾ ਪਿਓ ਕਹਿੰਦਾ ਸੀ ਸਾਡੀ ਕੁੜੀ ਤੇ ਐਂ ਆ, ਸਾਡੀ ਕੁੜੀ ਤੇ ਜਿਉਂ ਆ, ਹਨਾ। ਆਪਣੇ ਆਪ 'ਚ ਸਿਆਣੀ ਬਣਦੀ, ਅਕਲ ਉਹਨੂੰ ਦਵਾਨੀ ਦੀ ਨਹੀਂ ਹੈਗੀ।
ਚਲੋ ਇਹਨੂੰ ਤਾਂ ਛੱਡੋ ਜੈਸਮੀਨ ਨੂੰ, ਇਹਦਾ ਤਾਂ ਰੋਜ਼ ਦਾ ਹਾਲ ਆ। ਇਹਦੇ ਨਾਲ ਤਾਂ ਜਿੰਨਾ ਮੱਥਾ ਮਾਰਿਆ ਜਾਵੇ ਨਾ ਓਨਾ ਹੀ ਘੱਟ ਆ, ਕਿਉਂਕਿ ਆਪਣਾ ਹੀ ਸਿਰ ਦਰਦ ਹੋਣਾ, ਇਹਨਾਂ ਦੇ ਕੋਈ ਲੱਥੀ ਚੜ੍ਹੀ ਨਹੀਂ ਆ। ਇਹਦੇ ਤੀਜੇ ਦਿਨ ਬਸ ਬੂਥਾ ਚੁੱਕ ਕੇ ਤੇ ਰਿਪਲਾਈ ਦੇਣ ਆ ਜਾਂਦੇ ਆ। ਤੇ ਹੁਣ ਆਪਾਂ ਚੱਲਦੇ ਆ ਕਿੰਮੀ ਪਵਨ ਵੱਲ, ਜਾਣੀ ਕਿ ਪਵਨ ਆ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਜੋ ਉਹਨਾਂ ਦਾ ਹਨਾ ਰੌਲਾ ਰੱਪਾ ਚੱਲ ਰਿਹਾ ਸੀ ਤੇ ਉਹਨੇ ਰਿਪਲਾਈ ਵੀ ਕੀਤਾ ਸੀ। ਤੇ ਉਹਨੇ ਹੁਣ ਇੱਕ ਵੀਡੀਓ ਦੇ ਵਿੱਚ ਹੋਰ ਰਿਪਲਾਈ ਕੀਤਾ, ਜਿਹੜੇ ਉਹਨਾਂ ਦੇ ਮਤਲਬ ਕਿ ਨਾਲ ਰਹਿ ਕੇ ਤੇ ਉਹਨਾਂ ਨੂੰ ਪਿੱਠ ਪਿੱਛੇ ਉਹਨਾਂ ਬਾਰੇ ਗਲਤ ਬੋਲਦੇ ਆ, ਉਹਨੇ ਵੀ ਕਿਸੇ ਨੂੰ ਰਿਪਲਾਈ ਕੀਤਾ, ਉਹ ਵੀ ਤੁਸੀਂ ਸੁਣ ਲਓ।
ਕੱਲ੍ਹ ਜਿਹੜੀ ਗੱਲ ਹੋਈ ਆ, ਸੋ ਕੁਛ ਕੁ ਲੋਕ ਜਿਹੜੇ ਸਾਡੇ ਨਾਲ ਰਹਿ ਕੇ ਵੀ ਗਏ ਆ, ਮਤਲਬ ਵਧੀਆ ਬੁਲਾਉਂਦੇ ਸੀ, influencer ਸੀਗੇ, ਸੋ ਉਹਨਾਂ ਲਈ ਇੱਕ ਮੈਸੇਜ ਆ। ਬੁਲਾਉਂਦੇ ਵੀ ਸੀ, ਨਹੀਂ ਵੀ ਬੁਲਾਉਂਦੇ ਸੀ, ਹੁਣ ਬਾਹਲਾ ਪਾਰਟੀਸਪੇਟ ਕਰ ਰਹੇ ਆ, ਮੈਨੂੰ ਵੀ ਮੈਸੇਜ ਕਰ ਰਹੇ ਆ ਤੇ ਦੂਜੇ ਪਾਸੇ ਵੀ ਚੱਲ ਰਹੇ ਆ। ਠੀਕ ਆ ਵੀ ਦੋਗਲੇ ਨਾ ਚੱਲੋ, ਠੀਕ ਆ। ਦੋਗਲੇ ਦੇ ਜੇ ਕਈ ਵਿੱਚ ਮੇਰੇ ਯਾਰ ਦੋਸਤ ਵੀ ਸੀਗੇ ਦੱਲੇ ਜਿਹੜੇ ਉਹ ਚੱਲਦੇ ਵੀ, ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ, ਇਹ ਕੰਮ ਨਾ ਕਰੋ, ਫਿਰ ਜਦੋਂ ਮੈਂ ਇਹ ਚੀਜ਼ਾਂ ਤੇ ਆ ਗਿਆ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਕਰਨਾ ਕੀ ਆ। ਠੀਕ ਆ ਜੀ, ਜਿਹੜੇ influencer ਨੂੰ ਮੈਂ ਕਿਹਾ ਆ, ਦੋ ਤਿੰਨ ਜਣੇ ਆ, ਸੋ ਉਹਨਾਂ ਨੂੰ ਲੱਗ ਗਿਆ ਹੋਣਾ ਪਤਾ, ਠੀਕ ਆ। ਮੈਨੂੰ ਨਾ ਛੇੜੋ, ਚੰਗੇ ਰਹੋਗੇ। ਤੇ ਮੈਂ ਇਦਾਂ ਸਾਡੀ ਜੜ੍ਹਾਂ
ਤਿੰਨ ਪੰਜ ਉਂਗਲਾਂ ਜੀਆਂ ਵਿੱਚ ਨਾ ਲਾਓ, ਠੀਕ ਆ। ਸੋ ਬਚੇ ਰਹੋ, ਜੇ ਸਾਈਡ ਤੇ ਆ ਸਾਈਡ ਤੇ ਰਹੋ, ਠੀਕ ਆ। ਕਹਿੰਦਾ ਮੈਂ ਇੰਨੀ ਕੁ ਮਿੱਟੀ ਤੁਹਾਡੀ ਪੱਟਣੀ ਹੈ, ਇੰਨਾ ਕੁਝ ਹੋਣਾ, ਮੈਨੂੰ ਦੇਖੋ ਕੋਈ ਡਰ ਨਹੀਂ ਕਿਸੇ ਦਾ, ਕਿਸੇ ਦਾ ਵੀ, ਠੀਕ ਆ। ਪਹਿਲਾਂ ਗੱਲਾਂ ਹੋਰ ਸੀ ਨਾ, ਮੈਂ ਹੁਣ ਉਹ ਰਿਹਾ ਆ, ਠੀਕ ਆ, ਨਾ ਉਹ ਗੱਲਾਂ ਰਹੀਆਂ ਆ। ਪਹਿਲਾਂ ਬਹੁਤ ਗੱਲਾਂ ਕਰਕੇ ਮੈਂ ਚੁੱਪ ਕਰ ਜਾਂਦਾ ਸੀ ਕਿ ਚਲੋ ਜੇ ਆ ਉਹ ਆ ਕੁਝ ਵੀ ਆ, ਠੀਕ ਆ। ਜਿੱਦਾਂ ਜਿਹਨੇ ਆਉਣਾ ਉਦਾਂ ਆ ਸਕਦਾ।
ਵੈਸੇ ਜੇ ਸੋਚਿਆ ਜਾਵੇ ਤਾਂ ਸਹੀ ਰਿਪਲਾਈ ਦਿੱਤਾ ਹੈ ਕਿ ਬੰਦਾ ਪੁੱਛੇ ਕਿ ਉਹਦਾ ਵਿਚਾਰੇ ਦਾ ਘਰ ਬਰਬਾਦ ਹੋ ਗਿਆ ਹਨਾ, ਫਿਰ ਵੀ ਉਂਗਲਾਂ ਲਾਉਣੋਂ ਨਹੀਂ ਹਟਦੇ। ਉਹਨੂੰ ਜੀ ਲੈਣ ਦਿਓ, ਉਹਨੂੰ ਖੁਸ਼ ਰਹਿ ਲੈਣ ਦਿਓ ਕਿ ਤੁਹਾਨੂੰ ਕੀ ਖੁਸ਼ੀ ਮਿਲਦੀ ਹੈ ਅਗਲੇ ਦੀ ਜ਼ਿੰਦਗੀ ਖਰਾਬ ਕਰਕੇ। ਜੇ ਅਗਲਾ ਖੁਸ਼ ਵਾ, ਆਪਣੇ ਮਾਂ ਪਿਓ ਦੇ ਨਾਲ ਰਹਿ ਰਿਹਾ ਹੈ, ਤਾਂ ਤੁਹਾਨੂੰ ਕੀ ਮਿਲਦਾ ਅਗਲੇ ਨੂੰ ਪਰੇਸ਼ਾਨ ਕਰਨ ਦਾ? ਪਤਾ ਨਹੀਂ ਲੋਕਾਂ ਦੀ ਸੋਚ ਕਿੱਥੇ ਗਈ ਆ।
ਅੰਕਲ ਜੀ, ਮੈਂ ਵਾਈਫ ਬੋਲ ਰਹੀ।
ਤੁਹਾਡਾ ਕਦੋਂ ਵਿਆਹ ਹੋਇਆ ਸੀ?
2013 ਚ।
2013 ਚ ਵਿਆਹ ਹੋਇਆ ਤੁਹਾਡਾ। ਤੇ ਬੱਚੇ ਕਿੰਨੇ ਤੁਹਾਡੇ ਬੇਟਾ?
ਦੋ ਬੇਟੇ।
ਕਿੰਨੀ ਕਿੰਨੀ ਉਮਰ ਦੇ?
ਲਓ ਜੀ, ਜੋਤੀ ਨੂਰਾਂ ਜਿਹਦੇ ਨਾਲ ਤੁਰੀ ਫਿਰਦੀ ਆ ਹਨਾ, ਜਿਹਦੇ ਨਾਲ ਰਹਿ ਰਹੀ ਆ, ਉਹ ਇਸ ਦੀ ਘਰਵਾਲੀ ਆ ਹਨਾ। ਤੇ ਇਹ ਦੇਖ ਲਓ, ਇਹਦੇ ਦੋ ਛੋਟੇ ਬੱਚੇ ਆ ਤੇ ਆਪਣੀ ਵਾਈਫ ਨੂੰ ਛੱਡ ਕੇ, ਦੋ ਬੱਚਿਆਂ ਨੂੰ ਛੱਡ ਕੇ ਤੇ ਦੇਖ ਲਓ ਜੋਤੀ ਨੂਰਾਂ ਨਾਲ ਤੁਰਿਆ ਫਿਰਦਾ ਹੈ। ਕਿ ਦੱਸ ਤੂੰ ਆਪਣਾ ਘਰ ਪਰਿਵਾਰ ਦੇਖ, ਜਿਹੜਾ ਆਪਣੇ ਬੱਚਿਆਂ ਦਾ, ਜਿਹੜਾ ਆਪਣੀ ਵਾਈਫ ਦਾ ਨਹੀਂ ਬਣਿਆ ਤੇ ਉਹ ਹੁਣ ਤੇਰਾ ਕਿੱਥੋਂ ਹੋ ਜਾਊਗਾ ਹਨਾ।
ਫੋਨ ਕਹਿੰਦੇ ਤੇਰੀ ਮੰਮਾ ਕਹਿੰਦੇ ਸੀ ਨਾ ਮਗਰ ਕਰਿਆ ਕਰ, ਵੀ ਉਹ ਕੰਮ ਤੇ ਆ, ਤੂੰ ਸ਼ੱਕ ਕਰਦੀ। ਸ਼ੱਕ ਵੀ ਅੰਕਲ ਜੀ ਮੈਨੂੰ ਤਦ ਪਤਾ ਲੱਗਦਾ ਜਦੋਂ ਇਹ ਗੱਲਾਂ ਕਰਦਾ ਹੁੰਦਾ ਸੀ ਤੇ ਅੱਧੀ ਰਾਤਾਂ ਨੂੰ ਫੋਨਾਂ ਤੇ ਵੀ ਇਹਨੇ ਮੈਨੂੰ ਫੋਨ ਨੂੰ ਹੱਥ ਨਹੀਂ ਲਾਉਣ ਦਿੰਦਾ ਹੁੰਦਾ ਸੀ।
ਅੱਛਾ, ਤੇ ਇਹ ਮੈਂ ਦੱਸਦਾ।
ਲੱਖ ਦੀ ਲਾਹਨਤ ਇਹੋ ਜਿਹੇ ਇਨਸਾਨ ਨੂੰ ਜਿਹੜਾ ਆਪਣੀ ਵਾਈਫ ਦਾ, ਆਪਣੇ ਬੱਚਿਆਂ ਦਾ ਨਹੀਂ ਹੋ ਸਕਿਆ ਹਨਾ। ਉਹ ਕਹਿੰਦੀ ਆ, ਉਹਦੀ ਘਰਵਾਲੀ ਕਹਿੰਦੀ ਆ ਕਿ ਮਤਲਬ ਕਿ ਸਾਰਾ ਦਿਨ ਫੋਨਾਂ ਤੇ ਲੱਗਾ ਰਹਿੰਦਾ ਹੁੰਦਾ ਸੀ, ਇੱਥੋਂ ਤੱਕ ਕਿ ਆਪਣਾ ਫੋਨ ਵੀ ਨਹੀਂ ਸੀ ਮੈਨੂੰ ਦੇ ਦਿੰਦਾ ਹੁੰਦਾ ਕਿ ਮੈਂ ਫੋਨ ਵੀ ਫੜ ਲੈਣਾ ਤਾਂ ਵੀ ਕਹਿਣਾ ਕਿ ਫੋਨ ਕਿਉਂ ਫੜਿਆ ਹੈ। ਇੱਦਾਂ ਦਾ ਬੰਦਾ ਏ। ਦੇਖ ਲਓ ਕੀ ਬੰਦਾ ਕਰੇ, ਅੱਜ ਕੱਲ੍ਹ ਕਿਸੇ 'ਤੇ ਯਕੀਨ ਹੀ ਨਹੀਂ ਰਿਹਾ, ਕੀ ਬੰਦਾ ਕਵੇ ਤੇ ਕੀ ਨਾ ਕਵੇ। ਫਿਰ ਕਹਿਣਾ ਵਾ ਕਿ ਫਲਾਨਾ ਮਾੜਾ, ਢਮਕਾਨਾ ਮਾੜਾ। ਆਪਣੇ ਵੱਲ ਵੀ ਦੇਖਿਆ ਕਰੋ ਕਿ ਸਾਡੇ 'ਚ ਕੀ ਗਲਤੀਆਂ। ਤੁਸੀਂ ਫਿਰ ਬੱਚੇ ਜੰਮਦੇ ਹੀ ਕਿਉਂ ਜੇ ਤੁਸੀਂ ਆਹ ਕੁਛ ਕਰਨਾ ਹੁੰਦਾ ਹੈ ਤੇ?
ਰਾਤੀ ਵੀ ਬਾਹਰ ਹੀ ਰਹਿਣੀ, ਦਿਨੇ ਵੀ ਬਾਹਰ ਹੀ ਰਹਿਣਾ। ਤੇ ਫਿਰ ਇਹਨੇ ਮੈਨੂੰ ਕਹਿਣਾ, ਉਹਨਾਂ ਨੇ ਕਹਿਣਾ ਵੀ ਤੂੰ ਮੈਨੂੰ ਚਾਹ ਬਣਾ ਕੇ ਭੇਜ ਦੇ ਬਸ। ਫੋਨ ਤੇ ਇਹਨਾਂ ਨੇ ਇੰਨੀ ਗੱਲ ਕਹਿਣੀ। ਮੈਂ ਕਹਿਣਾ ਵੀ ਤੂੰ ਜੇ ਤੂੰ ਚਾਹ ਬਣਾਉਣ ਚਲੇ ਜਾਂਦਾ, ਫਿਰ ਤੂੰ ਕੀ ਕਹਿੰਦਾ ਉਹਨਾਂ ਨੂੰ ਕੌਣ ਦਿੰਦੇ ਆ? ਕਹਿੰਦਾ ਮੇਰੀ ਭਾਬੀ। ਮੈਂ ਉਹਨਾਂ ਨੂੰ ਕਹਿੰਦਾ ਨਾ ਮੇਰੀ ਭਾਬੀ ਆ ਇਹ।
ਅੱਛਾ, ਚਾਹ ਕਿੱਥੇ ਫੇਰ, ਕਿਤੇ ਘਰ ਦੇ?
ਆਹ ਦੇਖ ਲਓ ਅੱਜ ਦੇ ਹਾਲਾਤ ਹਨਾ, ਬੇਅਕਲਾ ਬੇਅਕਲੇ ਨੇ ਉਹਨੇ ਕਿਤੇ ਕਿਹਾ ਵਾ ਕਿ ਮਤਲਬ ਵੀ ਜਦੋਂ ਇਹ ਘਰੇ ਆਉਂਦਾ ਨਾ, ਬਾਹਰੇ ਚਾਹ ਚੂਹ ਬਣਵਾ ਕੇ ਲੈ ਕੇ ਜਾਂਦਾ ਏ ਜੋਤੀ ਨੂਰਾਂ ਵਾਸਤੇ ਤੇ ਆਪਣੇ ਵਾਸਤੇ ਚਾਹ ਬਣਵਾ ਕੇ ਲੈ ਕੇ ਜਾਂਦਾ। ਜਦੋਂ ਉਹ ਜੋਤੀ ਨੂਰਾਂ ਪੁੱਛਦੀ ਆ ਨਾ ਕਿ ਚਾਹ ਕੌਣ ਬਣਾ ਕੇ ਦਿੰਦਾ, ਤੇ ਉਹਨੂੰ ਕਹਿੰਦਾ ਹੈ ਕਿ ਮੇਰੀ ਭਾਬੀ ਬਣਾ ਕੇ ਦਿੰਦੀ ਹੈ ਚਾਹ। ਦੇਖ ਲਓ, ਆਪਣੀ ਘਰ ਵਾਲੀ ਨੂੰ ਭਾਬੀ ਬਣਾਈ ਫਿਰ ਬੈਠਾ ਹੈ। ਅੱਜ ਕੱਲ੍ਹ ਰਿਸ਼ਤਿਆਂ ਦਾ ਆਹ ਹਾਲ ਦੇਖ ਲਓ, ਬੰਦਾ ਕਿਹਤੇ ਯਕੀਨ ਕਰੇ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਲੱਗਦੀ। ਤੈਨੂੰ ਭੋਰਾ ਵੀ ਜਿੰਨੀ ਸੰਗ ਸ਼ਰਮ ਨਹੀਂ ਹੈਗੀ ਕਿ ਤੇਰੇ ਦੋ ਬੱਚੇ ਆ, ਬੇਅਕਲਿਆ।
ਲਵ ਮੈਰਿਜ ਸੀ ਭਾਜੀ।
ਤੁਹਾਡੀ ਵੀ ਲਵ ਮੈਰਿਜ ਸੀਗੀ?
ਹਾਂਜੀ।
ਅੱਛਾ, ਤੁਹਾਡੀ ਵੀ ਲਵ ਮੈਰਿਜ ਸੀ। ਅੱਛਾ ਜੋਤੀ, ਤੁਸੀਂ ਤਾਂ ਚਲੋ ਵਾਈਫ ਹੋ ਜੋਤੀ। ਜੋਤੀ ਤੋਂ ਇਲਾਵਾ ਇੱਕ ਹੋਰ ਕੁੜੀ ਦਾ ਜ਼ਿਕਰ ਤੁਸੀਂ
ਚਲੋ ਅਰੇਂਜ ਮੈਰਿਜ ਦਾ ਤਾਂ ਮਤਲਬ ਹੁੰਦਾ ਹੈ ਕਿ ਚਲੋ ਹਨਾ ਘਰਦਿਆਂ ਨੇ ਲੱਭ ਦਿੱਤਾ ਤੇ ਚਲੋ ਨਹੀਂ ਪਸੰਦ ਹੁੰਦਾ ਜੋ ਵੀ ਹਨਾ ਹੁੰਦਾ ਤੇ ਪਰ ਲਵ ਮੈਰਿਜ ਤੁਸੀਂ ਆਪ ਕਰਵਾਉਂਦੇ ਹੋ ਨਾ, ਆਪ ਲੱਭਦੇ ਹੋ, ਆਪਣੀ ਮਨਪਸੰਦ ਦਾ ਜੀਵਨ ਸਾਥੀ ਲੱਭਦੇ ਹੋ, ਫਿਰ ਵੀ ਨਹੀਂ ਤੁਸੀਂ ਟਿਕਦੇ, ਫਿਰ ਵੀ ਤੁਸੀਂ ਹਰ ਜਗ੍ਹਾ ਮੂੰਹ ਮਾਰਨਾ ਹੀ ਹੁੰਦਾ ਹੈ। ਹੱਦ ਹੋਈ ਇਸ ਗੱਲ ਦੀ ਤਾਂ ਸੁਣ ਕੇ।
ਧੱਕਾ ਲਾ ਕੇ ਛੋਟਾ ਬੇਟਾ ਪੁੱਛਦਾ ਹੁੰਦਾ।
ਹੁਣ ਆਹ ਚੀਜ਼ਾਂ ਦੇਖੋ, ਬੱਚੇ ਕੱਲ੍ਹ ਨੂੰ ਦੇਖਣਗੇ ਵੀ ਸਾਡੀ ਮਾਂ ਤੇ ਆਹ ਬੈਠੀ, ਇਹ ਕਾਹਨਾ ਕਿਹਦੇ ਨਾਲ ਇਹ ਅਯਾਸ਼ੀਆਂ ਕਰਦਾ ਫਿਰਦਾ। ਤੇ ਦੱਸੋ।
ਆਹ ਗੱਲ ਤਾਂ ਬਿਲਕੁਲ ਸਹੀ ਕੀਤੀ ਆ ਕਿ ਬੱਚਿਆਂ ਦੇ ਦਿਮਾਗ ਤੇ ਕੀ ਅਸਰ ਪੈਂਦਾ, ਵੱਡੇ ਹੋ ਕੇ ਕੀ ਕਹਿਣਗੇ ਕਿ ਸਾਡਾ ਪਿਓ ਕਿਵੇਂ ਦਾ ਹਨਾ, ਕਿੱਦਾਂ ਦਾ ਨਿਕਲਿਆ, ਜੋ ਵੀ ਲਾ ਲਓ ਹਨਾ। ਤੇ ਉਹ ਕਹਿੰਦੀ ਆ ਰੋ ਰੋ ਕੇ ਵਿਚਾਰੀ ਦੱਸ ਰਹੀ ਆ, ਜਿਹਦੇ ਨਾਲ ਪਹਿਲੀ ਗੱਲ ਤਾਂ ਬੀਤਦੀ ਆ ਨਾ, ਉਹਨੂੰ ਪਤਾ ਹੁੰਦਾ ਕਿ ਬੰਦੇ ਨੂੰ ਕਿਵੇਂ ਦਾ ਮਹਿਸੂਸ ਹੁੰਦਾ ਏ। ਦੇਖਣ ਵਾਲੇ ਨੂੰ ਤਾਂ ਨਹੀਂ ਇੰਨਾ ਫੀਲ ਹੁੰਦਾ, ਜਿਹਦੇ ਨਾਲ ਹੁੰਦੀਆਂ ਨਾ ਉਹਨੂੰ ਪਤਾ ਹੁੰਦਾ ਏ। ਉਹ ਕਹਿੰਦੀ ਆ ਕਿ ਮੇਰਾ ਬੱਚਾ ਮਤਲਬ ਮੇਰੇ ਬੱਚੇ ਪੁੱਛਦੇ ਆ ਕਿ ਪਾਪਾ ਕਿੱਥੇ ਗਿਆ ਏ, ਕਿ ਹੁਣ ਉਹ ਵਿਚਾਰੀ ਕੀ ਦੱਸੇ। ਬਾਕੀ ਜਦੋਂ ਵੱਡੇ ਹੋਣਗੇ ਤੇ ਫਿਰ ਤਾਂ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਕਿ ਪਾਪਾ ਸਾਡਾ ਕਿੱਥੇ ਗਿਆ ਏ।
ਕਹਿੰਦੀ ਜੇ ਤੂੰ ਕੁਛ ਕੀਤਾ ਨਾ, ਤੈਨੂੰ ਮੈਂ ਮਰਵਾ ਦੇਣਾ। ਮੈਨੂੰ ਧਮਕੀਆਂ ਲਾ ਕੇ ਗਈ ਫਿਰ ਘਰ ਆ ਕੇ।
ਜੋਤੀ ਨੂਰਾਂ ਨੇ ਪਿਸਤੌਲ ਕੱਢਿਆ ਸੀ ਤੁਹਾਡੇ ਤੇ?
ਹਾਂਜੀ।
ਅੱਛਾ।
ਸਹੁਰਿਆਂ ਦੇ, ਮੈਂ ਆਪਣੇ ਸਹੁਰਿਆਂ ਦੇ ਘਰ ਨਹੀਂ ਸੀ ਉਦੋਂ ਮੇਰੀ
ਸਾਨੂੰ ਹੁਣ ਇਹ ਤਾਂ ਪਤਾ ਨਹੀਂ ਆ ਕਿ ਇਹਨਾਂ ਦੇ ਵਿੱਚ ਕੀ ਚੱਲਦਾ ਕੀ ਨਹੀਂ ਚੱਲਦਾ। ਜੋ ਵੀ ਸੁਣਦੇ ਆ ਦੇਖਦੇ ਆ, ਉਹੀ ਉਸ ਹਿਸਾਬ ਨਾਲ ਅਸੀਂ ਬੋਲ ਦਿੰਦੇ ਆ ਜਿਸ ਹਿਸਾਬ ਨਾਲ ਉਹ ਬੋਲ ਰਹੀ ਆ ਹਨਾ। ਕੀ ਕਹਿੰਦੀ ਆ ਕਿ ਜੋਤੀ ਨੂਰਾਂ ਨੇ ਸਾਡੇ ਤੇ ਪਿਸਤੌਲ ਰੱਖ ਕੇ ਬੋਲਿਆ ਹੈ, ਧਮਕੀਆਂ ਦਿੱਤੀਆਂ ਹੈ ਕਿ ਤੈਨੂੰ ਮਰਵਾ ਦੇਣਾ, ਫਲਾਨਾ ਢਮਕਾਨਾ ਜੋ ਵੀ ਹੈ ਹਨਾ। ਉਹ ਤੇ ਹੁਣ ਇਹਨਾਂ ਨੂੰ ਪਤਾ ਹੋਊਗਾ ਕਿ ਇਹਨਾਂ ਦੇ ਵਿੱਚ ਕੀ ਚੱਲਦਾ। ਬਾਕੀ ਜਿੱਥੋਂ ਤੱਕ ਮੈਨੂੰ ਲੱਗਦਾ, ਜਿਹੜਾ ਜੋਤੀ ਨੂਰਾਂ ਦਾ ਘਰ ਵਾਲਾ ਹੈ ਹਨਾ, ਉਹਨੂੰ ਥੋੜ੍ਹੀ ਜਿਹੀ ਮੱਤ ਹੋਣੀ ਚਾਹੀਦੀ ਆ ਕਿ ਮੈਂ ਆਪਣੇ ਬੱਚੇ ਛੱਡ ਕੇ ਤੇ ਕਿੱਧਰ ਤੁਰਿਆ ਫਿਰਦਾ ਏ। ਬੇਅਕਲਾ ਏ ਤੂੰ ਇੱਕ ਨੰਬਰ ਦਾ।